ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਅੱਜ ਤੋਂ ਰਜਿਸਟ੍ਰੇਸ਼ਨ ਹੋਈ ਸ਼ੁਰੂ। ਤਰਨਤਾਰਨ ਅਤੇ ਬਰਨਾਲਾ 'ਚ ਕੈਂਪ ਲਗਾ ਕੇ ਬਣਾਏ ਜਾ ਰਹੇ ਨੇ ਕਾਰਡ। ਡਾਕਟਰ ਬਲਬੀਰ ਸਿੰਘ ਨੇ ਕਿਹਾ, ਬਾਕੀ ਜ਼ਿਲ੍ਹਿਆਂ 'ਚ ਵੀ ਛੇਤੀ ਸ਼ੁਰੂ ਹੋਵੇਗੀ ਰਜਿਸਟ੍ਰੇਸ਼ਨ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਹੜ੍ਹਾਂ ਨਾਲ ਹੋਈ ਤਬਾਹੀ ਬਾਰੇ ਦਿੱਤੀ ਜਾਣਕਾਰੀ। ਕਿਹਾ, ਪੰਜਾਬ ਦੇ 2300 ਪਿੰਡ ਹੋਏ ਹੜ੍ਹ ਨਾਲ ਪ੍ਰਭਾਵਿਤ ਅਤੇ 56 ਲੋਕਾਂ ਦੀ ਹੋਈ ਮੌਤ। ਉਹਨਾਂ ਲੋਕਾਂ ਨੂੰ ਮਦਦ ਲਈ ਅੱਗੇ ਆਉਣ ਦੀ ਕੀਤੀ ਅਪੀਲ। ਸ਼ਵੇਤ ਮਲਿਕ ਨੇ ਹੜ੍ਹਾਂ ਕਾਰਨ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਕਿਹਾ, ਸਰਕਾਰ ਨੇ ਸਮਾਂ ਰਹਿੰਦਿਆਂ ਨਹਿਰਾਂ ਦੀ ਸਫਾਈ ਨਹੀਂ ਕਰਵਾਈ। ਸਰਕਾਰ ਨੇ ਪੰਜਾਬ 'ਚ ਫਸਲ ਬੀਮਾ ਯੋਜਨਾ ਵੀ ਨਹੀਂ ਕੀਤੀ ਲਾਗੂ। ਭਾਜਪਾ ਆਗੂ ਵਿਜੇ ਸਾਂਪਲਾ ਨੇ ਦਿੱਤੀ ਜੀਐਸਟੀ ਸੁਧਾਰਾਂ ਬਾਰੇ ਜਾਣਕਾਰੀ। ਸਾਂਪਲਾ ਨੇ ਕਿਹਾ ਕਿ ਤਿਉਹਾਰਾਂ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਮੋਦੀ ਨੇ ਖੁਸ਼ੀਆਂ ਨਾਲ ਕੀਤੀ। ਜੀਐਸਟੀ ਘੱਟ ਹੋਣ ਨਾਲ ਸਮਾਜ ਦਾ ਹਰ ਵਰਗ ਹੋਇਆ ਖੁਸ਼। ਕਿਸਾਨ ਜਥੇਬੰਦੀਆਂ 'ਚ ਪਿਆ ਵੱਡਾ ਪਾੜ। Joginder Singh Ugrahan ਤੇ Jagjit Singh Dallewal ਹੋਏ ਆਹਮੋ ਸਾਹਮਣੇ। ਉਗਰਾਹਾਂ ਤੇ ਡੱਲੇਵਾਲ ਨੇ ਇੱਕ ਦੂਜੇ ਤੇ ਕੇਂਦਰ ਸਰਕਾਰ ਦੇ ਸਮਰਥਕ ਹੋਣ ਦਾ ਲਗਾਇਆ ਇਲਜ਼ਾਮ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਸਰਕਾਰ ਦੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਇਸ ਦੇ ਲਈ ਤਰਨਤਾਰਨ ਤੇ ਬਰਨਾਲਾ 'ਚ ਕੈਂਪ ਲਗਾ ਕੇ ਕਾਰਡ ਬਣਾਏ ਜਾ ਰਹੇ ਨੇ। ਰਜਿਸਟ੍ਰੇਸ਼ਨ ਲਈ ਲੋਕਾਂ ਤੋਂ ਆਧਾਰ ਕਾਰਡ ਅਤੇ ਵੋਟਰ ਆਈਡੀ ਕਾਰਡ ਦੇ ਨਾਲ ਪਾਸਪੋਰਟ ਸਾਈਜ਼ ਫੋਟੋ ਮੰਗੀ ਜਾ ਰਹੀ ਹੈ। ਇਸ ਯੋਜਨਾ ਦੀ ਸ਼ੁਰੂਆਤ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀਤੀ। ਉਹਨਾਂ ਕਿਹਾ ਕਿ ਜਲਦੀ ਹੀ ਹੋਰਨਾਂ ਜ਼ਿਲ੍ਹਿਆਂ 'ਚ ਵੀ ਕੈਂਪ ਲਗਾ ਕੇ ਰਜਿਸਟ੍ਰੇਸ਼ਨ ਕੀਤੀ ਜਾਵੇਗੀ। ਰਜਿਸਟ੍ਰੇਸ਼ਨ ਦੀ ਪ੍ਰਕਿਰਿਆ 10 ਤੋਂ 15 ਦਿਨ 'ਚ ਪੂਰੀ ਕਰ ਲਈ ਜਾਵੇਗੀ। ਇਸ ਤੋਂ ਬਾਅਦ ਇਹ ਯੋਜਨਾ ਪੂਰੇ ਪੰਜਾਬ 'ਚ ਲਾਗੂ ਹੋਵੇਗੀ। ਇਸ ਯੋਜਨਾ 'ਚ ਹਰ ਸਾਲ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ 'ਚ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ।
ਔਰ ਅੱਜ ਅਸੀਂ ਯੂਨੀਵਰਸਲ ਹੈਲਥ ਕੇਅਰ ਪਰਿਵਾਰ ਦੇ 3 ਕਰੋੜ ਲੋਕਾਂ ਲਈ, 65 ਲੱਖ ਪਰਿਵਾਰਾਂ ਵਾਸਤੇ 10 ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ। ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੈ, ਛੇ ਮੈਂਬਰ ਹੈ, ਅੱਠ ਮੈਂਬਰ ਹੈ, ਜਿੰਨੇ ਵੀ ਹੈ, ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕਿ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ 500 ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਉਸ ਫੈਮਿਲੀ ਦੇ ਜਿਹੜੇ ਮੈਂਬਰ ਹੈ, ਅਡਲਟ ਮੈਂਬਰਸ ਆ, ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ, ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਆ, ਉਹ ਤਰਨ ਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ। ਉਹਦੇ 'ਚ ਜਿਹੜੇ ਸਾਡੇ ਕੈਂਪ ਲੱਗਣਗੇ, ਉਹ ਹੁਣ ਲੋਕੇਸ਼ਨ ਵੱਧ ਕੇ 132 ਹੋ ਚੁੱਕੇ ਆ। 132 ਜਗ੍ਹਾ ਤੇ ਕੈਂਪ ਲੱਗਣਗੇ। ਜਿਹੜਾ ਤੁਹਾਡਾ ਨਜ਼ਦੀਕ ਦਾ ਨੀਅਰੈਸਟ ਕੈਂਪ ਹੋਏਗਾ, ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ, ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਉਣੀ ਹੈ। ਤੁਹਾਨੂੰ ਨਾਲ ਦੀ ਨਾਲ ਐਸਐਮਐਸ ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ। ਤੇ ਇਹ ਸਾਡਾ ਜਿਹੜਾ ਪਾਇਲਟ ਹੈ, ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲਿਟੀਜ਼ ਹੈ ਪੂਰੀਆਂ ਕਰਕੇ, ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ, ਉਹਦੇ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਸ ਸਕੀਮ ਦੇ ਨਾਲ ਇਹਦੀ ਇੰਟੈਗ੍ਰੇਸ਼ਨ ਹੋਣੀ ਹੈ। ਤੇ ਥੋੜ੍ਹਾ ਜਿਹਾ ਜਿਹੜਾ ਫਲੱਡਸ ਕਰਕੇ ਸਾਨੂੰ ਦਿੱਕਤ ਆਈ ਹੈ, ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੀ ਵੀ ਸਟੇਟ ਮਸ਼ੀਨਰੀ ਸੀ, ਉਹ ਫਲੱਡਸ ਨਾਲ ਬਿਜ਼ੀ ਹੋ ਗਈ ਸੀ। ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ, ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ। ਸੋ ਮੈਂ ਤਰਨ ਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਹਲੀ ਨਹੀਂ ਕਰਨੀ ਜੀ, ਉੱਥੇ ਰਸ਼ ਹੋਏਗਾ। ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਜਾਂਦੀ, ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ 132 ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਅਰੈਸਟ ਸਟੇਸ਼ਨ ਤੇ ਜਾਓ, ਆਪਣਾ 10 ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ, ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ, ਕੋਈ ਬਿਮਾਰੀ ਹੋਵੇ, ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਇੰਪੈਨਲਡ ਹਸਪੀਟਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ।
ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਅੱਜ ਪੰਜਾਬ 'ਚ ਆਏ ਹੜ੍ਹਾਂ ਨਾਲ ਹੋਈ ਤਬਾਹੀ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਪੰਜਾਬ ਦੇ 2300 ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ, ਲੱਖਾਂ ਏਕੜ ਫਸਲ ਬਰਬਾਦ ਹੋ ਗਈ। ਹੜ੍ਹਾਂ ਨਾਲ ਸੜਕਾਂ ਅਤੇ ਕਈ ਪੁਲ ਵਹਿ ਗਏ ਨੇ ਅਤੇ 56 ਵਿਅਕਤੀਆਂ ਦੀ ਮੌਤ ਵੀ ਹੋਈ ਹੈ। ਸੰਜੀਵ ਅਰੋੜਾ ਨੇ ਕਿਹਾ ਕਿ ਸ਼ੁਰੂਆਤੀ ਅਨੁਮਾਨ ਮੁਤਾਬਕ ਪੰਜਾਬ ਦਾ 14,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਏ। ਇਹ ਨੁਕਸਾਨ ਪੰਜਾਬ ਸਰਕਾਰ ਆਪਣੇ ਬਜਟ 'ਚੋਂ ਦੇਵੇਗੀ। ਇਸ ਵਿੱਚ ਪ੍ਰਧਾਨ ਮੰਤਰੀ ਮੋਦੀ ਵੱਲੋਂ ਦਿੱਤੇ ਗਏ 1600 ਕਰੋੜ ਰੁਪਏ ਵੀ ਸ਼ਾਮਲ ਨੇ। ਉਹਨਾਂ ਦੇਸ਼ ਵਿਦੇਸ਼ 'ਚ ਵਸੇ ਲੋਕਾਂ ਨੂੰ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ ਲਈ ਕਿਹਾ। ਸੰਜੀਵ ਅਰੋੜਾ ਨੇ ਆਪ ਵੀ 50 ਲੱਖ ਰੁਪਏ ਦਾ ਸਹਿਯੋਗ ਦਿੱਤਾ ਹੈ। ਇਸ ਦੇ ਨਾਲ ਹੀ ਲੁਧਿਆਣਾ ਦੇ 13 ਸਨਅਤਕਾਰਾਂ ਨੇ ਵੀ ਸੀਐਮ ਮਾਨ ਨੂੰ ਹੜ੍ਹ ਪੀੜਤਾਂ ਲਈ ਮਦਦ ਭੇਜੀ ਹੈ।
ਜਿੱਦਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਕਈ ਵਾਰੀ ਦੱਸ ਚੁੱਕੇ ਹੈ, ਜਿਹੜੇ ਕਿ ਬਾੜ੍ਹ ਐਤਕੀਂ ਆਏ ਹੈ, ਕਿੱਦਾਂ ਉਹਦੇ ਵਿੱਚ 2300 ਪਿੰਡ ਇਨਵੋਲਵਡ ਹੈ, 20 ਲੱਖ ਲੋਕ ਅਫੈਕਟ ਹੋਏ ਹੈ, 5 ਲੱਖ ਏਕੜ ਜਗ੍ਹਾ ਮਤਲਬ ਕ੍ਰੌਪ ਖਰਾਬ ਹੋ ਗਈ ਹੈ, ਫਸਲ ਖਰਾਬ ਹੋ ਗਈ ਸਾਡੇ ਕਿਸਾਨ ਭਰਾਵਾਂ ਦੀ। 56 ਸਾਡੇ ਪੰਜਾਬੀਆਂ ਦੀ ਜਾਨ ਚਲੀ ਗਈ। 7 ਲੱਖ ਲੋਕ ਬੇਘਰ ਹੋ ਗਏ ਆ। 3200 ਸਕੂਲ, 19 ਕਾਲਜ ਮਤਲਬ ਕਈ ਸਕੂਲ ਤਾਂ ਬਿਲਕੁਲ ਰਹੇ ਨਹੀਂ ਤੇ ਕਈ ਸਕੂਲ ਬੜੀ ਬੁਰੀ ਤਰ੍ਹਾਂ ਡੈਮੇਜ ਹੋ ਗਏ। ਕਾਲਜ ਵੀ 19 ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਏ। 1400 ਮੈਡੀਕਲ ਫੈਸਿਲਿਟੀਜ਼ ਡੈਮੇਜ ਹੋ ਗਈਆਂ, ਉਹਦੇ ਵਿੱਚ ਕਲੀਨਿਕਾਂ ਵੀ ਆ ਗਈਆਂ, ਕੋਈ ਸਰਕਾਰੀ ਹਸਪਤਾਲ ਆ ਗਏ। ਹੋਰ 8500 ਕਿਲੋਮੀਟਰ ਦੇ ਕਰੀਬ ਸੜਕਾਂ ਖਰਾਬ ਹੋ ਗਈਆਂ, ਟੁੱਟ ਗਈਆਂ। ਕਈ ਜਗ੍ਹਾ ਰਹੀਆਂ ਨਹੀਂ, ਪਰ ਕਈ ਜਗ੍ਹਾ ਬਹੁਤ ਬੁਰਾ ਹਾਲ ਹੈ ਸੜਕਾਂ ਦਾ। 2500 ਛੋਟੇ ਵੱਡੇ ਪੁਲ ਵੀ ਖਤਮ ਹੋ ਗਏ। ਹੁਣ ਇਹਦੇ ਲਈ ਪੈਸੇ ਜਿਹੜਾ ਕਿ ਪਹਿਲਾ ਐਸਟੀਮੇਟ ਬਣਿਆ, ਉਹ ਐਸਟੀਮੇਟ ਵੱਧ ਵੀ ਸਕਦਾ, 14,000 ਕਰੋੜ ਦਾ। ਇਹ ਜਿਹੜਾ 14,000 ਕਰੋੜ ਹੈ, ਪਿੱਛੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ 1600 ਕਰੋੜ ਦੇ ਕੇ ਗਏ, ਕੁਝ ਸਰਕਾਰ ਆਪਣੇ ਬਜਟ ਚੋਂ ਦਊਗੀ, ਬਾਕੀ ਅਸੀਂ ਇੰਡਸਟਰੀਲਿਸਟ ਭਰਾਵਾਂ ਨੂੰ, NRI ਨੂੰ ਤੇ ਆਪਣੇ ਪੰਜਾਬੀਆਂ ਨੂੰ ਜਿੱਥੇ ਵੀ ਹੈਗੇ, ਉਹ ਪੰਜਾਬ 'ਚ ਹੈ, ਦੇਸ਼ ਦੇ ਦੂਜੇ ਕੋਨਿਆਂ 'ਚੋਂ ਹੈ, ਇਕੱਲੇ ਪੰਜਾਬੀ ਨਹੀਂ ਬਾਕੀ ਵੀ ਸਾਰਿਆਂ ਨੂੰ ਅਸੀਂ ਗੁਜ਼ਾਰਿਸ਼ ਕਰ ਰਹੇ ਹਾਂ ਕਿ ਜਿਹੜਾ ਇਹਨਾਂ ਨੇ ਰੰਗਲਾ ਪੰਜਾਬ ਸੁਸਾਇਟੀ ਮੁੱਖ ਮੰਤਰੀ ਜੀ ਨੇ ਬਣਾਈ ਹੈ ਔਰ ਉਹਦੇ ਵਿੱਚ ਇੱਕ ਰਿਲੀਫ ਫੰਡ ਦਾ ਅਲੱਗ ਅਕਾਊਂਟ ਬਣਾਇਆ, ਉਹਦੇ 'ਚ ਵੱਧ ਤੋਂ ਵੱਧ ਪੈਸੇ ਕੰਟਰੀਬਿਊਟ ਕਰੋ, ਯੋਗਦਾਨ ਵੱਧ ਤੋਂ ਵੱਧ ਪਾਓ, ਸਾਰਿਆਂ ਨੂੰ ਕਹਿ ਰਹੇ ਹਾਂ ਅਸੀਂ। ਇਹ ਜਿਹੜੀ ਸੁਸਾਇਟੀ ਹੈ CSR 'ਚ ਵੀ ਕਵਰਡ ਹੈ, ਜਿਹਦੇ 'ਚ ਇੰਡਸਟਰੀਲਿਸਟ ਭਰਾ ਦੇ ਸਕਦੇ ਆਪਣੇ CSR ਤੋਂ। ਇਨਕਮ ਟੈਕਸ ਤੋਂ ਵੀ ਜਿੰਨੀਆਂ ਐਗਜ਼ੈਂਪਸ਼ਨਾਂ ਮਿਲ ਸਕਦੀਆਂ ਜਦੋਂ ਤੁਸੀਂ ਡੋਨੇਸ਼ਨ ਦਿੰਦੇ ਹੋ, ਉਹ ਵੀ ਕਵਰਡ ਹੈ। ਅੱਜ ਮੈਂ ਪਿਛਲੇ 2 ਦਿਨ 'ਚ ਲੁਧਿਆਣੇ ਸੀਗਾ, ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਭਰਾਵਾਂ ਨੂੰ ਰਿਕੁਐਸਟ ਕੀਤੀ, ਉਹ ਅੱਜ ਕੋਈ 13 ਇੰਡਸਟਰੀਲਿਸਟ ਆਏ ਸੀ ਔਰ ਮੁੱਖ ਮੰਤਰੀ ਜੀ ਨੂੰ ਆਪਣੇ ਹੱਥੋਂ ਕੰਟਰੀਬਿਊਸ਼ਨ ਦੇ ਕੇ ਗਏ।
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸ਼ਵੇਤ ਮਲਿਕ ਨੇ ਅੱਜ ਜਲੰਧਰ ਵਿਖੇ ਪ੍ਰੈਸ ਕਾਨਫਰੰਸ ਕਰਕੇ ਜੀਐਸਟੀ ਸੁਧਾਰਾਂ ਬਾਰੇ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ 'ਚ ਹੜ੍ਹਾਂ ਕਾਰਨ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਜ਼ਿੰਮੇਵਾਰ ਦੱਸਿਆ। ਸ਼ਵੇਤ ਮਲਿਕ ਨੇ ਕਿਹਾ ਕਿ ਸਰਕਾਰ ਨੇ ਸਮਾਂ ਰਹਿੰਦਿਆਂ ਨਹਿਰਾਂ ਦੀ ਸਫਾਈ ਨਹੀਂ ਕਰਵਾਈ ਤੇ ਪੰਜਾਬ 'ਚ ਫਸਲ ਬੀਮਾ ਯੋਜਨਾ ਵੀ ਲਾਗੂ ਨਹੀਂ ਕੀਤੀ। ਜੇਕਰ ਇਹ ਯੋਜਨਾ ਲਾਗੂ ਹੁੰਦੀ ਤਾਂ ਕਿਸਾਨਾਂ ਨੂੰ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਬੀਮਾ ਕੰਪਨੀ ਤੋਂ ਮੁਆਵਜ਼ਾ ਮਿਲ ਜਾਣਾ ਸੀ। ਮਲਿਕ ਨੇ ਕਿਹਾ ਕਿ ਹੜ੍ਹਾਂ ਦੌਰਾਨ ਭਾਜਪਾ ਵੱਲੋਂ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਨੇ, ਜਦਕਿ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਗਾਇਬ ਹੈ। ਉਹਨਾਂ ਰਾਹੁਲ ਗਾਂਧੀ ਉੱਤੇ ਇਸ ਮੁਸੀਬਤ ਵੇਲੇ ਵਿਦੇਸ਼ 'ਚ ਛੁੱਟੀਆਂ ਬਿਤਾਉਣ ਦੇ ਆਰੋਪ ਲਗਾਏ ਨੇ।
ਜੋ ਹੈ ਫਸਲਾਂ ਦਾ ਨੁਕਸਾਨ ਹੋਇਆ, 4 ਲੱਖ ਏਕੜ ਫਸਲ ਬਰਬਾਦ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਹੈ? Bhagwant Mann ਸਰਕਾਰ। ਪਹਿਲੀ ਗੱਲ, ਜਿਹੜੀ ਸਿਹਤ ਆਪਣਾ ਕ੍ਰੌਪ ਇੰਸ਼ੋਰੈਂਸ ਸੀਗੀ, ਜਿਹੜਾ ਬੀਮਾ ਸੀਗਾ ਫਸਲਾਂ ਦਾ, ਉਹ ਪੰਜਾਬ ਤੋਂ ਇਲਾਵਾ ਸਭ ਨੇ ਲਾਗੂ ਕਰਤਾ, ਇਹਨਾਂ ਨੇ ਲਾਗੂ ਨਹੀਂ ਕੀਤਾ। ਜੇ ਲਾਗੂ ਕੀਤਾ ਹੁੰਦਾ ਤੇ ਕਿਸਾਨ ਨੂੰ ਬੀਮਾ ਮਿਲ ਜਾਣਾ ਸੀ। ਦੂਜੀ ਗੱਲ ਕਿ 292 ਕਰੋੜ ਮੋਦੀ ਜੀ ਨੇ 2 ਮਹੀਨੇ ਪਹਿਲੇ ਭੇਜਤਾ। ਇਹ ਮਾਨ ਸਰਕਾਰ ਸੁੱਤੀ ਰਹੀ ਔਰ ਖਰਚ ਨਹੀਂ ਕੀਤੇ, ਔਰ ਉਹਦੇ ਕਾਰਨ ਉਸ ਤੋਂ ਬਾਅਦ 12,000 ਕਰੋੜ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਸੀ, ਉਹ ਪਿਆ ਸੀ ਇਹਨਾਂ ਕੋਲ, ਜਿਹੜਾ ਕਿ ਆਪਦਾ ਪ੍ਰਬੰਧਨ ਫੰਡ ਕਹਿੰਦੇ ਆ ਉਹਨੂੰ, ਕਿ ਕੋਈ ਆਪਦਾ ਆ ਜਾਏ, ਉਹ ਇਹਨਾਂ ਨੇ ਖਰਚ ਨਹੀਂ ਕੀਤਾ। ਉਹਦੇ ਇਲਾਵਾ ਮੋਦੀ ਜੀ 1600 ਕਰੋੜ ਹੋਰ ਦੇ ਗਏ। ਇੱਕ ਔਰ ਸਭ ਤੋਂ ਵੱਡੀ ਗੱਲ, ਮਨੋਜ ਚਤੁਰਵੇਦੀ, ਤ੍ਰਿਵੇਦੀ ਹੈ, ਮਨੋਜ ਤ੍ਰਿਵੇਦੀ, ਚੇਅਰਮੈਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਆਪਣੀ, ਉਹ ਜ਼ਿੰਮੇਵਾਰ ਨੇ, ਜ਼ਿੰਮੇਵਾਰ ਅਫਸਰ ਨੇ, ਉਹਨਾਂ ਨੇ ਕਿਹਾ ਜੀ ਕਿ ਜ਼ਿੰਮੇਵਾਰੀ ਜਿਹੜੀ ਹੈ Bhagwant Mann ਜੀ ਦੀ ਸਰਕਾਰ ਦੀ ਹੈ ਕਿ ਜਿਹੜੇ ਨਾ ਤੇ ਇਹਨਾਂ ਨੇ ਨਾਲੇ ਸਾਫ਼ ਕਰਾਏ, ਨਾ ਇਹਨਾਂ ਨੇ ਨਹਿਰਾਂ ਸਾਫ਼ ਕਰਾਈਆਂ, ਡਿਸਿਲਟਿੰਗ ਕਹਿੰਦੇ ਆ ਜਿਹਨੂੰ ਅਸੀਂ, ਗਾਰ ਕੱਢਣੀ, ਮਤਲਬ ਨਹਿਰ ਦੇ ਵਿੱਚ 25% ਤੇ ਗਾਰ ਭਰੀ ਹੋਈ ਹੈ ਤੇ ਪਾਣੀ ਤੇ ਬਾਹਰ ਆਣਾ ਹੀ ਹੈ। ਔਰ ਜਿਹੜੇ ਬੰਨ੍ਹ ਸੀਗੇ ਉਹਨਾਂ ਦੀ ਰਿਪੇਅਰ ਕਰਾਣੀ ਸੀ, ਜਿੱਦਾਂ ਪਹਿਲੇ ਫੇਲ ਹੋਏ ਸੀ, ਤੇ ਝੋਨੇ ਦੀ ਖਰੀਦ ਲਈ ਇਹਨਾਂ ਨੇ ਉਹਦਾ ਭੰਡਾਰਨ ਦਾ, ਉਹਨੂੰ ਸਟੋਰੇਜ ਦਾ ਜਿਹੜਾ ਪ੍ਰਬੰਧ ਨਹੀਂ ਸੀ ਕੀਤਾ ਤੇ ਕਿਸਾਨ ਜਿਹੜਾ ਸੀ ਬਰਬਾਦ ਹੋ ਗਿਆ ਸੀ। ਅੱਜ 4 ਲੱਖ ਏਕੜ ਬਰਬਾਦ ਹੋ ਗਏ ਨੇ ਔਰ ਪੰਜਾਬ ਜਲ ਰਿਹਾ ਹੈ ਤੇ Bhagwant Mann ਜੀ ਦੀ ਸਰਕਾਰ ਦੇ ਨੀਰੋ ਬੰਸਰੀ ਵਜਾ ਰਹੇ ਨੇ। ਅੱਜ let me complete, ਇਹਨਾਂ ਦਾ ਕੁਐਸਚਨ ਬੜਾ ਮਹੱਤਵਪੂਰਨ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਭੰਡਾਰੀ ਜੀ ਲੈ ਲਓ, ਸੁਸ਼ੀਲ ਜੀ ਲੈ ਲਓ, ਇੱਕ ਇੱਕ ਕਾਰਜਕਰਤਾ, ਇੱਕ ਨਾਲ ਹੋਵੇ ਤੁਹਾਨੂੰ ਕੰਮ ਦੱਸਣਾ, ਇੱਕ ਮਹੀਨੇ ਤੋਂ ਪਿੰਡਾਂ ਦੇ ਵਿੱਚ ਲੋਕਾਂ ਦੇ ਨਾਲ ਖੜੇ ਨੇ। ਸਾਡੇ ਪ੍ਰਧਾਨ ਮੰਤਰੀ ਜੀ ਪੰਜਾਬ ਆਏ, ਸਾਡੇ ਕ੍ਰਿਸ਼ੀ ਮੰਤਰੀ ਚੌਹਾਨ ਜੀ ਪੰਜਾਬ ਆਏ, ਸਾਡੇ ਰੇਲ ਮੰਤਰੀ ਬਿੱਟੂ ਜੀ ਪੰਜਾਬ ਆਏ, 70 ਸਾਡੇ ਮੰਤਰੀ ਪਿੰਡਾਂ ਤੱਕ ਸੇਵਾ ਕਰ ਰਹੇ ਨੇ। ਤੇ ਇਹਨਾਂ ਦੇ ਨੇਤਾ ਕੇਜਰੀਵਾਲ ਜੀ, ਸੰਜੇ ਸਿੰਘ ਜੀ, ਸਿਸੋਦੀਆ ਜੀ, ਪਹਿਲੇ ਤੇ ਸਰਕਾਰੀ ਬੰਗਲਿਆਂ ਦੀ ਮੌਜ ਮਸਤੀ ਕੀਤੀ ਪੰਜਾਬ ਦੀ, ਜਦੋਂ ਹਾਰ ਗਿਆ ਇਹ ਦਿੱਲੀਓਂ, ਔਰ ਸਰਕਾਰੀ ਗੱਡੀਆਂ 'ਚ ਮੌਜ ਮਸਤੀ ਕੀਤੀ, ਸਰਕਾਰੀ ਬੈਠਕਾਂ ਵੀ ਲੈਂਦੇ ਰਹੇ। ਜਦੋਂ ਆਪਦਾ ਆਈ ਪੰਜਾਬ ਤੇ, ਤੇ ਭੱਜ ਲਏ, ਪੰਜਾਬ ਛੱਡ ਕੇ ਚਲੇ ਗਏ, ਤੇ Bhagwant Mann ਜੀ ਹਸਪਤਾਲ ਹੀ ਚਲੇ ਗਏ ਔਰ ਇਹ ਪੰਜਾਬ ਨੂੰ ਲਵਾਰਿਸ ਛੱਡਤਾ। ਔਰ ਇਹ ਜਿਹੜਾ ਮੰਦਬੁੱਧੀ ਰਾਹੁਲ ਗਾਂਧੀ ਅੱਜ ਬਿਆਨ ਦੇ ਰਿਹਾ ਹੈ, ਇਹ ਤੇ ਭਾਈ ਸਾਹਿਬ ਉਹਦੇ ਨੇ ਮਲੇਸ਼ੀਆ 'ਚ ਛੁੱਟੀਆਂ ਮਨਾ ਰਹੇ ਸੀ, ਕਿਸਾਨ ਮਰ ਰਿਹਾ ਸੀ ਔਰ ਕਾਂਗਰਸ ਦਾ ਰਾਹੁਲ ਗਾਂਧੀ, ਲੀਡਰ ਆਫ ਆਪੋਜੀਸ਼ਨ, ਮਲੇਸ਼ੀਆ 'ਚ ਛੁੱਟੀਆਂ ਮਨਾ ਰਿਹਾ ਸੀ।
ਭਾਜਪਾ ਦੇ ਸੀਨੀਅਰ ਆਗੂ ਵਿਜੇ ਸਾਂਪਲਾ ਨੇ ਅੱਜ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕੀਤੀ। ਵਿਜੇ ਸਾਂਪਲਾ ਨੇ ਕਿਹਾ ਕਿ ਤਿਉਹਾਰਾਂ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਮੋਦੀ ਨੇ ਖੁਸ਼ੀਆਂ ਨਾਲ ਕੀਤੀ ਹੈ। ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਇਸ ਵਾਰ ਤਿਉਹਾਰਾਂ 'ਚ ਉਹ ਤੋਹਫਾ ਦੇਣਗੇ। ਮੋਦੀ ਨੇ ਜੀਐਸਟੀ ਘੱਟ ਕਰਕੇ ਉਹ ਤੋਹਫਾ ਦੇ ਦਿੱਤਾ ਹੈ। ਜੀਐਸਟੀ ਘੱਟ ਹੋਣ ਕਾਰਨ ਸਮਾਜ ਦਾ ਹਰ ਵਰਗ ਅੱਜ ਖੁਸ਼ ਹੈ। ਮੋਦੀ ਨੇ ਇਹ ਖੁਸ਼ੀਆਂ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਨੇ। ਉਹਨਾਂ ਕਿਹਾ ਕਿ ਜੀਐਸਟੀ ਨਾਲ ਦੇਸ਼ 'ਚ ਬਹੁਤ ਤਰੱਕੀ ਹੋਈ ਹੈ। ਜਦੋਂ ਜੀਐਸਟੀ ਲਿਆਂਦਾ ਗਿਆ ਸੀ ਤਾਂ ਕਾਫੀ ਲੋਕਾਂ ਨੇ ਬਹੁਤ ਕੁਝ ਕਿਹਾ ਸੀ, ਪਰ ਅੱਜ ਲੋਕ ਜੀਐਸਟੀ ਨੂੰ ਸਹੀ ਤਰੀਕੇ ਨਾਲ ਸਮਝ ਚੁੱਕੇ ਨੇ।
ਸੀਨੀਅਰ ਭਾਜਪਾ ਆਗੂ ਤੇ ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਨੇ ਜਾਣਕਾਰੀ ਦਿੱਤੀ ਹੈ ਕਿ ਕੇਂਦਰ ਸਰਕਾਰ ਨੇ ਦੇਸ਼ ਦੇ ਲੋਕਾਂ ਨੂੰ ਇੱਕ ਤੋਹਫਾ ਦਿੱਤਾ ਹੈ। ਇਸ ਨਾਲ ਜਿੱਥੇ ਲੋਕਾਂ ਨੂੰ ਰਾਹਤ ਮਿਲੇਗੀ, ਉੱਥੇ ਹੀ ਮੰਗ ਵਧਣ ਨਾਲ ਉਦਯੋਗਾਂ ਨੂੰ ਵੀ ਫਾਇਦਾ ਹੋਵੇਗਾ।
ਮਾਨਯੋਗ ਮੋਦੀ ਜੀ ਨੇ ਸਾਰਿਆਂ ਦੀਆਂ ਲਈ ਖੁਸ਼ੀਆਂ ਆਉਣ ਉਸ ਨਜ਼ਰੀਏ ਨਾਲ ਇਹਦੀ ਘੋਸ਼ਣਾ ਤਾਂ ਉਹਨਾਂ ਨੇ ਪਹਿਲਾਂ ਕੀਤੀ ਸੀ ਕਿ ਆਉਣ ਵਾਲੇ ਜਿਹੜੇ ਦੀਵਾਲੀ ਔਰ ਉਹਦੇ ਸਾਰੇ ਤਿਉਹਾਰ ਜਿਹੜੇ ਆ ਖੁਸ਼ੀਆਂ ਲੈ ਕੇ ਆਉਣਗੇ, ਉਹ 'ਚ ਤੋਹਫਾ ਦਿੱਤਾ ਜਾਏਗਾ। ਔਰ ਇਹ ਤੋਹਫਾ ਜਿਹੜਾ ਤੁਸੀਂ ਸਾਰੇ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਜੀਐਸਟੀ ਦੇ ਰੂਪ 'ਚ ਮਾਨਯੋਗ ਮੋਦੀ ਜੀ ਨੇ ਬਹੁਤ ਵੱਡੀ ਇੱਕ ਰਿਫਾਰਮ ਲਿਆ ਕੇ ਜਿਹੜਾ ਲਿਆਂਦਾ, ਔਰ ਇਹ ਜੀਐਸਟੀ ਦੇ ਨਾਲ ਸਮਾਜ ਦਾ ਹਰ ਵਿਅਕਤੀ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਮਿਡਲ ਦਾ, ਨਿਮਨ ਮਿਡਲ ਕਲਾਸ ਦਾ ਹੈ, ਮਿਡਲ ਕਲਾਸ ਦਾ ਹੈ ਜਾਂ ਉਦਯੋਗ ਹੈ, ਹਰ ਤਰ੍ਹਾਂ ਦਾ ਵਿਅਕਤੀ ਦੇ ਲਈ ਇਹ ਤੋਹਫਾ ਲਿਆਂਦਾ ਹੈ। ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਸ ਤੋਂ ਅਛੂਤਾ ਰਿਹਾ ਹੋਵੇ। ਭਾਵ ਇਹ ਖੁਸ਼ੀਆਂ ਸਾਰਿਆਂ ਦੇ ਨਾਲ ਇਹ ਸਾਂਝੀਆਂ ਕੀਤੀਆਂ ਗਈਆਂ। ਔਰ ਜੀਐਸਟੀ ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਔਰ ਇਹਦੇ ਨਾਲ ਤਰੱਕੀ ਬਹੁਤ ਵੱਡੀ ਦੇਸ਼ ਦੀ ਹੋਈ। ਦੇਸ਼ ਦੇ ਵਿੱਚ ਲੋਕਾਂ ਨੇ ਇੱਕ ਵੱਡੇ ਹੁੰਗਾਰੇ ਦੇ ਰੂਪ 'ਚ ਜੀਐਸਟੀ ਨੂੰ ਜਿਹੜਾ ਸਵੀਕਾਰ ਕੀਤਾ।
ਜ਼ਿਕਰ ਖਾਸ ਹੈ ਕਿ ਕੇਂਦਰ ਸਰਕਾਰ ਵੱਲੋਂ ਦੇਸ਼ ਭਰ ਦੇ ਵਿੱਚ ਲੰਮੇ ਸਮੇਂ ਤੋਂ ਲਗਾਈਆਂ ਗਈਆਂ ਜੀਐਸਟੀ ਦਰਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਮੀ ਲਿਆਉਣ ਦਾ ਵੱਡਾ ਫੈਸਲਾ ਲਿਆ ਗਿਆ ਹੈ। ਟੈਕਸ ਦਰਾਂ ਦੇ ਵਿੱਚ ਕੀਤੀ ਗਈ ਕਮੀ ਨੂੰ ਲੈ ਕੇ ਜਿੱਥੇ ਵੱਖ-ਵੱਖ ਵਰਗਾਂ ਦੇ ਲੋਕ ਇਸ ਨੂੰ ਚੰਗਾ ਤੇ ਠੋਸ ਫੈਸਲਾ ਮੰਨ ਕੇ ਸਵਾਗਤ ਕਰ ਰਹੇ ਨੇ, ਉੱਥੇ ਹੀ 2029 ਦੀਆਂ ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਸ ਨੂੰ ਚੋਣ ਸਟੰਟ ਮੰਨਿਆ ਜਾ ਰਿਹਾ ਹੈ।
ਪੰਜਾਬ ਦੇ ਦੋ ਵੱਡੇ ਕਿਸਾਨ ਆਗੂ Joginder Singh Ugrahan ਤੇ Jagjit Singh Dallewal ਆਹਮੋ ਸਾਹਮਣੇ ਹੋ ਗਏ ਨੇ। ਇਹ ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ Joginder Singh Ugrahan ਨੇ ਇਲਜ਼ਾਮ ਲਗਾਇਆ ਕਿ ਸ਼ੰਭੂ ਤੇ ਖਨੌਰੀ ਮੋਰਚਾ ਮਜ਼ਦੂਰਾਂ ਤੇ ਕਿਸਾਨਾਂ ਨੂੰ ਵੱਖ ਕਰਨ ਦੀ ਭਾਜਪਾ ਦੀ ਚਾਲ ਸੀ। ਇਸ ਦੇ ਜਵਾਬ 'ਚ Jagjit Singh Dallewal ਨੇ ਕਿਹਾ ਕਿ ਉਗਰਾਹਾਂ ਨੇ ਹਮੇਸ਼ਾ ਅੰਦੋਲਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ 4 ਜਨਵਰੀ ਨੂੰ ਅਸੀਂ ਖਨੌਰੀ 'ਚ ਕਿਸਾਨਾਂ ਦਾ ਇਕੱਠ ਰੱਖਿਆ ਤਾਂ ਉਗਰਾਹਾਂ ਨੇ ਉਸੇ ਦਿਨ ਹਰਿਆਣਾ 'ਚ ਮਹਾਪੰਚਾਇਤ ਸੱਦ ਲਈ। ਡੱਲੇਵਾਲ ਨੇ ਉਗਰਾਹਾਂ ਨੂੰ ਆਪਣੇ ਬਿਆਨ ਲਈ ਮੁਆਫੀ ਮੰਗਣ ਲਈ ਕਿਹਾ ਤੇ ਚੇਤਾਵਨੀ ਦਿੱਤੀ ਕਿ ਸਾਨੂੰ ਮਜਬੂਰਨ ਉਹਨਾਂ ਦੇ ਮੋਰਚੇ ਦੇ ਅੰਦਰੂਨੀ ਹਾਲਾਤ ਜਗਜ਼ਾਹਿਰ ਕਰਨੇ ਪੈ ਸਕਦੇ ਨੇ।
ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ Joginder Singh Ugrahan ਨੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਕਰਦਿਆਂ ਕਰਦਿਆਂ ਇੱਕ ਇਹ ਗੱਲ ਕਹੀ ਹੈ ਕਿ ਸ਼ੰਭੂ ਤੇ ਖਨੌਰੀ ਮੋਰਚਾ ਸਰਕਾਰ ਨੇ ਲਵਾਇਆ, ਕੇਂਦਰ ਸਰਕਾਰ ਨੇ ਲਵਾਇਆ ਜਾਂ ਬੀਜੇਪੀ ਨੇ ਲਵਾਇਆ, ਇਧਰ ਨੂੰ ਇਸ਼ਾਰਾ ਕੀਤਾ ਉਹਨਾਂ ਨੇ। ਮੈਂ ਪੁੱਛਣਾ ਚਾਹੁੰਦਾ ਹਾਂ ਉਗਰਾਹਾਂ ਸਾਹਿਬ ਨੂੰ ਕਿ ਹੁਣ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ, ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦਾ ਪ੍ਰਗਟਾਵਾ ਕਰ ਰਹੇ ਨੇ। ਅਸੀਂ ਮੋਰਚਾ ਲੜ ਰਹੇ ਹਾਂ। ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ, ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾਂ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ, ਉਸੇ ਵੇਲੇ ਉਗਰਾਹਾਂ ਸਾਹਿਬ ਦੀ ਵੀਡੀਓ ਆ ਜਾਂਦੀ ਸੀ, ਗੱਲ ਬਹੁਤ ਵੱਡੀ ਹੈ ਜੀ, ਸਰਕਾਰ ਐ ਮੰਨਣੀ ਨਹੀਂ, ਇਹ ਥੋੜੇ ਨੇ। ਪਰ ਇੱਕ ਗੱਲ ਦਾ ਭੁਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਕਿ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਆਂਦਾ। ਮੈਂ ਅਗਲੀ ਗੱਲ ਕਹਿਣੀ ਚਾਹੁੰਦਾ ਕਿ ਬਈ ਤੁਸੀਂ ਲੋਕੋ ਸੋਚ ਕੇ ਦੱਸਿਓ, ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ। ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ, ਜਿਹਦੇ ਵਿੱਚ 1.5 ਤੋਂ 1.75 ਲੱਖ, 2 ਲੱਖ ਕਿਸਾਨਾਂ ਨੇ, ਮਜ਼ਦੂਰਾਂ ਨੇ, ਹੋਰ ਪੰਜਾਬੀਆਂ ਨੇ, ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਸ਼ਮੂਲੀਅਤ ਕੀਤੀ ਆ। ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਇਸ ਵੀਰ ਨੂੰ ਬਈ ਫਿਰ ਸਾਡੇ ਉਹ 4 ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਟੋਹਾਣੇ ਜਿਹੜਾ ਪ੍ਰੋਗਰਾਮ ਰੱਖਿਆ, ਉਹ ਕਾਹਦੇ ਲਈ ਰੱਖਿਆ ਸੀ? ਕੀ ਮਤਲਬ ਸੀ ਉਹਦਾ? ਇਹਦਾ ਮਤਲਬ ਤੁਸੀਂ ਸਰਕਾਰ ਨਾਲ ਮਿਲੇ ਹੋਏ ਸੀ, ਸਰਕਾਰ ਦੇ ਇਸ਼ਾਰੇ ਤੇ ਉਹ ਪ੍ਰੋਗਰਾਮ ਰੱਖਿਆ। ਉਹ ਸਾਡੇ ਪ੍ਰੋਗਰਾਮ ਰੱਖੇ ਹੋਏ ਦੋਵਾਂ ਫੋਰਮਾਂ ਦੇ ਪ੍ਰੋਗਰਾਮ ਨੂੰ ਕਮਜ਼ੋਰ ਕਰਨ ਲਈ ਰੱਖਿਆ ਸੀ। ਇਹ ਲੋਕ ਅਣਜਾਣ ਨਹੀਂ ਆ। ਕੌਣ ਸਰਕਾਰ ਨਾਲ ਰਲ ਕੇ ਚੱਲਦਾ ਹੈ, ਕੌਣ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ, ਇਹ ਲੋਕਾਂ ਨੂੰ ਸਭ ਪਤਾ ਹੈ। ਆ ਲੈਂਡ ਪੂਲਿੰਗ ਆਈ, ਸਾਡੇ ਲੱਖ ਵਖਰੇਵੇਂ ਹੋਣਗੇ ਐਸਕੇਐਮ ਦੂਸਰੇ ਨਾਲ, ਲੇਕਿਨ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਲੜਾਂਗੇ ਇਹਦੇ ਤੇ। ਪ੍ਰੋਗਰਾਮ ਦਿੱਤਾ, ਮੀਟਿੰਗ ਸੱਦੀ। ਉਗਰਾਹਾਂ ਸਾਹਿਬ, ਤੁਸੀਂ ਤਾਂ ਉਸ ਦਿਨ ਤੇਰੀ ਜਥੇਬੰਦੀ ਨੇ ਤਾਂ ਉਸ ਮੀਟਿੰਗ ਦਾ ਵੀ ਬਾਈਕਾਟ ਕਰ ਗਏ ਸੀ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਇਹਦੇ ਚ ਮਤਲਬ ਸਹਿਮਤੀ ਦੇ ਰਹੇ। ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਸਹਿਮਤ ਨਹੀਂ ਸੀ।
ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਖਿਲਾਫ ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਦਰਜ ਕੀਤੇ ਮਾਮਲੇ 'ਚ ਦਾਇਰ ਜ਼ਮਾਨਤ ਪਟੀਸ਼ਨ ਤੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ। ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਆਪਣਾ ਜਵਾਬ ਦਾਖਲ ਕੀਤਾ ਗਿਆ। ਹੁਣ ਇਸ ਮਾਮਲੇ 'ਚ 29 ਸਤੰਬਰ ਨੂੰ ਬਹਿਸ ਹੋਵੇਗੀ। ਇਸ ਤੋਂ ਪਹਿਲਾਂ ਮਜੀਠੀਆ ਨੇ ਜ਼ਮਾਨਤ ਲਈ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ 'ਚ ਅਰਜ਼ੀ ਦਿੱਤੀ ਸੀ, ਪਰ ਉਹ ਖਾਰਜ ਹੋ ਗਈ ਸੀ। ਦੂਜੇ ਪਾਸੇ ਅੱਜ ਬਿਆਸ ਸਥਿਤ ਡੇਰਾ ਰਾਧਾ ਸੁਆਮੀ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਮਜੀਠੀਆ ਨੂੰ ਜੇਲ੍ਹ 'ਚ ਮਿਲਣ ਲਈ ਪਹੁੰਚੇ ਸਨ। ਇਸ ਦੌਰਾਨ ਡੇਰਾ ਮੁਖੀ ਨੇ ਜੇਲ੍ਹ ਦੇ ਬਾਹਰ ਇਕੱਠੀ ਹੋਈ ਸੰਗਤ ਨਾਲ ਵੀ ਮੁਲਾਕਾਤ ਕੀਤੀ। Bikram Majithia ਨੇ ਜੇਲ੍ਹ 'ਚ ਮਿਲਣ ਆਉਣ ਤੇ ਡੇਰਾ ਮੁਖੀ ਦਾ ਧੰਨਵਾਦ ਕੀਤਾ।
ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਅਗਾਊਂ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ। ਇਸ ਦੌਰਾਨ ਪੰਜਾਬ ਸਰਕਾਰ ਨੇ ਅਦਾਲਤ 'ਚ ਆਪਣਾ ਜਵਾਬ ਦਾਇਰ ਕੀਤਾ ਹੈ। ਇਸ ਤੋਂ ਬਾਅਦ ਹਾਈ ਕੋਰਟ ਨੇ ਮਾਮਲੇ ਦੀ ਅਗਲੀ ਸੁਣਵਾਈ 29 ਸਤੰਬਰ ਨੂੰ ਤੈਅ ਕੀਤੀ ਹੈ। ਬੀਤੀ 25 ਜੂਨ ਨੂੰ Bikram Majithia ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ 'ਚ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਮਜੀਠੀਆ ਵੱਲੋਂ ਅਗਾਊਂ ਜ਼ਮਾਨਤ ਪਟੀਸ਼ਨ ਅੰਮ੍ਰਿਤਸਰ 'ਚ ਦਰਜ ਇੱਕ FIR ਦੇ ਜਵਾਬ 'ਚ ਹਾਈ ਕੋਰਟ 'ਚ ਦਾਇਰ ਕੀਤੀ ਗਈ ਸੀ। ਇਸ 'ਚ ਉਹਨਾਂ ਤੇ ਵਿਜੀਲੈਂਸ ਜਾਂਚ 'ਚ ਰੁਕਾਵਟ ਪਾਉਣ ਦਾ ਦੋਸ਼ ਲਗਾਇਆ ਗਿਆ ਸੀ। ਕਾਬਿਲੇ ਗੌਰ ਹੈ ਕਿ Bikram Majithia ਨੇ ਇਸ ਤੋਂ ਪਹਿਲਾਂ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਜ਼ਮਾਨਤ ਦੇ ਲਈ ਅਰਜ਼ੀ ਦਿੱਤੀ ਸੀ, ਪਰ ਹੇਠਲੀ ਅਦਾਲਤ ਦੇ ਵੱਲੋਂ ਇਸ ਨੂੰ ਰੱਦ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਹਾਈ ਕੋਰਟ Bikram Majithia ਦੇ ਪੱਖ 'ਚ ਕੀ ਫੈਸਲਾ ਸੁਣਾਉਂਦੀ ਹੈ।
ਪੰਜਾਬ 'ਚ ਆਏ ਹੜ੍ਹਾਂ ਦਾ ਪਾਣੀ ਉਤਰਨ ਤੋਂ ਬਾਅਦ ਹੁਣ ਜ਼ਿੰਦਗੀ ਹੌਲੀ-ਹੌਲੀ ਪਟੜੀ ਤੇ ਚੜ੍ਹ ਰਹੀ ਹੈ। ਪੰਜਾਬ ਦੇ ਸਾਰੇ ਸਕੂਲ ਤੇ ਕਾਲਜ ਖੁੱਲ੍ਹ ਚੁੱਕੇ ਨੇ, ਪਰ ਹੁਣ ਇੱਕ ਨਵੀਂ ਸਮੱਸਿਆ ਸਾਹਮਣੇ ਆ ਰਹੀ ਹੈ। ਕਈ ਸਕੂਲੀ ਬੱਚਿਆਂ ਦੀਆਂ ਕਿਤਾਬਾਂ ਅਤੇ ਬਸਤੇ ਵੀ ਹੜ੍ਹਾਂ ਕਾਰਨ ਨੁਕਸਾਨੇ ਗਏ ਨੇ। ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਆਪਣੇ ਹਲਕੇ ਦੇ ਇੱਕ ਪਿੰਡ ਦੇ ਸਰਕਾਰੀ ਸਕੂਲ 'ਚ ਬੱਚਿਆਂ ਨੂੰ ਕਿਤਾਬਾਂ ਅਤੇ ਬਸਤੇ ਭੇਂਟ ਕੀਤੇ। ਕਟਾਰੂਚੱਕ ਨੇ ਕਿਹਾ ਕਿ ਇਹ ਸੇਵਾ ਸਮਾਜ ਸੇਵੀ ਮੁਕੇਸ਼ ਸ਼ਰਮਾ ਵੱਲੋਂ ਨਿਭਾਈ ਗਈ ਹੈ। ਉਹਨਾਂ ਹੋਰਨਾਂ ਸੰਸਥਾਵਾਂ ਨੂੰ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣ ਦੀ ਅਪੀਲ ਕੀਤੀ।
ਬਿਲਕੁਲ, ਅੱਜ ਬਸਾਊ ਵਾੜਵਾ ਸਕੂਲ ਦੇ ਅੰਦਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਜਿਹੜੀਆਂ ਉਹ ਉਹਨਾਂ ਦੀਆਂ ਕਿਤਾਬਾਂ ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਬਸਤੇ ਆ, ਉਹ ਵੀ ਵੰਡੇ ਗਏ ਆ ਬੱਚਿਆਂ ਨੂੰ। ਸੋ ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹ ਆਏ ਆ, ਉਹ ਨੁਕਸਾਨ ਝੱਲੇ ਆ। ਸਾਡੇ ਬੱਚਿਆਂ ਦਾ, ਸਾਡੇ ਜਿਹੜੇ ਫੁੱਲਾਂ ਵਰਗੇ ਵਿਦਿਆਰਥੀ ਆ, ਇਹਨਾਂ ਦੀ ਵੀ ਕਿਸੇ ਦੀਆਂ ਕਿਤਾਬਾਂ ਭਿੱਜ ਗਈਆਂ, ਕਿਸੇ ਦਾ ਬਸਤਾ ਗੁੰਮ ਹੋ ਗਿਆ। ਸੋ ਕਾਫੀ ਕੁਝ 83 ਤੋਂ ਬਾਅਦ ਲੋਕ ਸਹਿਜ ਸਹਿਜੇ ਲਾਈਨ ਤੇ ਆ ਰਹੇ ਆ। ਸੋ ਹੁਣ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਬੜੀ ਵੱਡੀ ਭੂਮਿਕਾ ਅਦਾ ਕੀਤੀ ਹੈ। ਬਹੁਤ ਸਾਰੇ ਸਕੂਲਾਂ ਨੂੰ ਕਈਆਂ ਨੇ ਅਡਾਪਟ ਕੀਤਾ, ਬਹੁਤ ਸਾਰੇ ਪਿੰਡਾਂ ਨੂੰ ਕਈਆਂ ਨੇ ਅਡਾਪਟ ਕੀਤਾ, ਕਈਆਂ ਨੇ ਕਈ ਘਰਾਂ ਨੂੰ ਅਡਾਪਟ ਕੀਤਾ। ਸੋ ਅੱਜ ਸਾਡੇ ਇਲਾਕੇ ਦਾ ਇੱਕ ਨੌਜਵਾਨ, ਹੋਣਹਾਰ ਨੌਜਵਾਨ ਮੁਕੇਸ਼ ਸ਼ਰਮਾ ਬਾਰਮਾ ਤੋਂ, ਜਿਨ੍ਹਾਂ ਨੇ ਇਹ ਸਾਰੀ ਸਮੱਗਰੀ ਜਿਹੜੀ ਹੈ ਬੱਚਿਆਂ ਨੂੰ ਉਹ ਪ੍ਰੋਵਾਈਡ ਕਰਾਈ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਕਿਸਮ ਦੇ ਨੌਜਵਾਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਸਮਾਜ ਦੇ ਬਾਕੀ ਲੋਕਾਂ ਨੂੰ। ਜਿੱਥੇ ਅਸੀਂ ਆਪਣੇ ਘਰ ਲਈ ਕਰਦੇ ਹਾਂ, ਉੱਥੇ ਕਿਸੇ ਲੋੜਵੰਦ ਦੀ ਮਦਦ ਵੀ ਕੀਤੀ ਜਾਵੇ ਤੇ ਮੈਂ ਸਮਝਾਂਗਾ ਵੀ ਇਹ ਇੱਕ ਬੜਾ ਨੇਕ ਕੰਮ ਹੈਗਾ। ਸੋ ਇਹਨਾਂ ਦਾ ਵੀ ਸ਼ੁਕਰੀਆ।
ਸੀਨੀਅਰ ਵਕੀਲ ਮਨਦੀਪ ਸਿੰਘ ਸਚਦੇਵਾ ਤੋਂ ਫਿਰੌਤੀ ਮੰਗਣ ਦੇ ਮਾਮਲੇ 'ਚ ਅੱਜ ਪੰਜਾਬ ਭਰ ਦੇ ਵਕੀਲ ਹੜਤਾਲ ਤੇ ਰਹੇ। ਇਸ ਦੌਰਾਨ ਅਦਾਲਤ ਦਾ ਕੰਮ ਵੀ ਠੱਪ ਰਿਹਾ। ਜਲੰਧਰ ਵਿਖੇ ਰੋਸ ਪ੍ਰਦਰਸ਼ਨ ਕਰ ਰਹੇ ਵਕੀਲਾਂ ਨੇ ਮਨਦੀਪ ਸਿੰਘ ਸਚਦੇਵਾ ਤੋਂ ਫਿਰੌਤੀ ਮੰਗਣ ਵਾਲੇ ਆਰੋਪੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਸਚਦੇਵਾ ਨੇ ਸੋਸ਼ਲ ਮੀਡੀਆ ਤੇ ਫਿਰੌਤੀ ਮੰਗਣ ਦੀ ਚੈਟ ਵੀ ਜਨਤਕ ਕੀਤੀ, ਪਰ ਇਸ ਦੇ ਬਾਵਜੂਦ ਪੁਲਿਸ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਪ੍ਰਦਰਸ਼ਨ ਕਰ ਰਹੇ ਵਕੀਲਾਂ ਨੇ ਕਿਹਾ ਕਿ ਉਹ ਸਰਕਾਰ ਤੋਂ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੀ ਮੰਗ ਕਰ ਰਹੇ ਨੇ। ਸੂਬੇ ਅੰਦਰ ਜੇਕਰ ਵਕੀਲ ਹੀ ਸੁਰੱਖਿਅਤ ਨਹੀਂ ਤਾਂ ਉਹ ਕਿਸੇ ਹੋਰ ਨੂੰ ਇਨਸਾਫ ਕਿਵੇਂ ਦਵਾ ਸਕਦੇ ਨੇ?
ਦੇ ਮੁੱਦੇ ਤੇ ਅਸੀਂ ਜਿਹੜੀ ਹੈ ਸਟੇਟ ਲੈਵਲ ਕਾਲ ਦਿੱਤੀ ਹੋਈ ਹੈ। ਸਾਰੇ ਪੰਜਾਬ ਵਿੱਚ ਨੋ ਵਰਕ ਡੇ ਹੈ ਔਰ ਉਹਦੇ ਵਿੱਚ ਦੋ ਇਸ਼ੂਜ਼ ਇਨਵੋਲਵਡ ਹੈ, ਇੱਕ ਮਿਸਟਰ ਮਨਦੀਪ ਸਿੰਘ ਸਚਦੇਵ ਦਾ ਔਰ ਇੱਕ ਸੈਕਿੰਡ ਹੈ ਕਿ ਅਸੀਂ ਜਿਹੜੀ ਹੈ ਸਾਡੀ ਲੌਂਗ ਡਿਊ ਡਿਮਾਂਡ ਹੈ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੀ। ਸਾਨੂੰ ਲੱਗਦਾ ਕਿ ਜੇ ਐਡਵੋਕੇਟ ਪ੍ਰੋਟੈਕਸ਼ਨ ਐਕਟ ਲਾਗੂ ਹੋ ਗਿਆ ਹੁੰਦਾ ਤੇ ਸਾਨੂੰ ਇਹ ਪ੍ਰੋਬਲਮ ਹੀ ਨਹੀਂ ਆਂਦੀ ਔਰ ਇਹ ਮਸਲਾ ਇੰਨਾ ਅੱਗੇ ਵੱਧਦਾ ਹੀ ਨਹੀਂ, ਕਿਉਂਕਿ ਇਸ ਤਰ੍ਹਾਂ ਜਿਹੜੀ ਹੈ it is not only issue Mister Mandeep Singh Sachdev, ਇਹ ਸਾਰੀ ਬਾਰ ਦਾ ਇਸ਼ੂ ਹੈ, ਸਾਰੇ ਪੰਜਾਬ ਦਾ ਇਸ਼ੂ ਹੈ। Because advocate ਨੂੰ ਹੀ ਜੇ ਐਕਸਟੋਰਸ਼ਨ ਕਾਲਸ ਆਣੀਆਂ ਹੋ ਗਈਆਂ ਤੇ ਆਮ ਬੰਦਾ ਕਿਸ ਤਰ੍ਹਾਂ ਕੰਫਰਟੇਬਲ ਫੀਲ ਕਰੇਗਾ? ਸਾਨੂੰ ਫਿਰ ਵੀ ਲਾਅ ਦਾ ਪਤਾ ਹੈ, ਸਾਨੂੰ ਆਪਣੇ ਹੱਕ ਲਈ ਲੜਨਾ ਵੀ ਆਉਂਦਾ ਹੈ। ਉਸ ਮੁੱਦੇ ਨੂੰ ਨਜ਼ਰ ਰੱਖਦੇ ਹੋਏ, ਕਿਉਂਕਿ ਕੱਲ੍ਹ ਸਾਨੂੰ ਪੁਲਿਸ ਨੇ ਅਸ਼ੋਰੈਂਸ ਦਿੱਤੀ ਸੀ, ਉਹਦੇ ਵਿੱਚ ਪੁਲਿਸ ਨੇ ਸੈਕਸ਼ਨਸ ਐਡ ਕੀਤੇ ਹੈ, ਪਰ ਫਾਦਰ ਦੇ ਰੋਲ ਦੀ ਇਨਵੈਸਟੀਗੇਸ਼ਨ ਪੈਂਡਿੰਗ ਹੈ, ਜਿਹਦੇ ਰਿਗਾਰਡਿੰਗ ਅਸੀਂ ਸੀਪੀ ਨੂੰ ਮਿਲਣਾ ਹੈ।
ਜੇ ਨਹੀਂ ਅੱਜ ਵੀ ਸੰਤੁਸ਼ਟੀ ਮਿਲਦੀ, ਫਿਰ next line of action?
Next line of action ਜਿਹੜਾ ਸਾਡਾ ਜਿਹੜਾ ਹੈ ਬਾਰ ਡਿਸਾਈਡ ਕਰੇਗੀ, ਸਾਡੀ ਐਗਜ਼ੈਕਟਿਵ ਦੀ ਮੀਟਿੰਗ ਹੋਏਗੀ। ਪਹਿਲੇ ਆਪਾਂ ਸੀਪੀ ਸਾਹਿਬ ਨੂੰ ਮਿਲਾਂਗੇ, ਉਸ ਤੋਂ ਬਾਅਦ ਸਾਰੀ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਡਿਸਾਈਡ ਹੋਏਗਾ ਸਾਰਾ।
ਅੱਜ ਸਾਰੇ ਪੰਜਾਬ ਦੀਆਂ ਅਦਾਲਤਾਂ ਬੰਦ ਨੇ ਇਸੇ ਇਸ਼ੂ ਦੇ ਉੱਤੇ, ਤੇ ਇਸ ਤੋਂ ਬਾਅਦ ਅੱਜ ਪੁਲਿਸ ਨਾਲ ਮੀਟਿੰਗ ਹੈ ਸਾਡੀ ਐਗਜ਼ੈਕਟਿਵ ਕਮੇਟੀ ਦੀ, ਪ੍ਰਧਾਨ ਦੀ, ਔਰ ਉਸ ਤੋਂ ਬਾਅਦ ਪ੍ਰਧਾਨ ਜੀ ਉਸ ਕਮਿਸ਼ਨਰ ਦੀ ਮੀਟਿੰਗ ਤੋਂ ਬਾਅਦ ਡਿਸਾਈਡ ਅਸੀਂ ਕਰਾਂਗੇ ਵੀ ਸਾਨੂੰ ਅੱਗੇ ਕੋਈ ਸੈਟੀਸਫੈਕਟਰੀ ਅਸ਼ੋਰੈਂਸ ਮਿਲਦੀ ਹੈ ਜਾਂ ਸਾਡਾ ਕੋਈ ਮਸਲਾ ਹੱਲ ਹੁੰਦਾ ਹੈ ਜਾਂ ਕੋਈ ਜਿੰਨੀਆਂ ਵੀ ਉੱਪਰ YouTube ਦੇ ਉੱਤੇ ਜਾਂ ਉਹਨੂੰ ਡਿਲੀਟ ਕੀਤਾ ਜਾਂਦਾ ਜਾਂ ਉਹਨੂੰ ਬਲੌਕ ਕੀਤਾ ਜਾਂਦਾ। ਇਹ ਸਾਰੇ ਇਸ਼ੂ ਡਿਸਕਸ ਕਰਕੇ ਅੱਜ ਸ਼ਾਮ ਨੂੰ ਫਿਰ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਏਗੀ ਤੇ ਉਹਦੇ ਵਿੱਚ ਫੈਸਲਾ ਕੀਤਾ ਜਾਏਗਾ ਵੀ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ।
ਮਨਦੀਪ ਸਿੰਘ ਸਚਦੇਵਾ ਜੀ ਨੂੰ ਜਿਹੜੀਆਂ ਥ੍ਰੈਟਨਿੰਗਸ ਮੈਸੇਜ ਤੇ ਕਾਲਸ ਆਈਆਂ ਨੇ, ਉਸ ਸੰਬੰਧ ਦੇ ਵਿੱਚ ਜਿਸ ਤਰ੍ਹਾਂ ਇਹ ਹੜਤਾਲ ਚੱਲਦੀ ਪਈ ਹੈ, ਉਸ ਹੜਤਾਲ ਦਾ ਅੱਜ ਸਾਰੇ ਪੰਜਾਬ ਲੈਵਲ ਦੇ ਉੱਤੇ ਸਾਰੀਆਂ ਪੰਜਾਬ ਦੀਆਂ ਅਦਾਲਤਾਂ ਬੰਦ ਕੀਤੀਆਂ ਗਈਆਂ ਨੇ ਔਰ ਇੱਕ ਯੂਨਿਟੀ ਸ਼ੋਅ ਕਰਨ ਵਾਸਤੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਸਾ ਇਨਸੀਡੈਂਟ ਨਾ ਹੋ ਸਕੇ। ਅੱਜ ਫਿਰ ਕਮਿਸ਼ਨਰ ਸਾਹਿਬ ਨਾਲ ਸਾਡੀ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਡਿਸਕਸ ਹੋਏਗਾ ਇਹ ਮੁੱਦਾ ਵੀ ਕਿੰਨਾ ਕੁ ਸੌਰਟ ਆਊਟ ਹੋਇਆ, ਕੀ ਕਿਹਦੀ ਕਿਹਦੀ ਅਰੈਸਟ ਪਈ ਹੈ, ਕੀ ਹੋਇਆ ਸਾਰਾ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਐਗਜ਼ੈਕਟਿਵ ਕਮੇਟੀ ਫੈਸਲਾ ਕਰੇਗੀ ਵੀ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਈ ਅੱਜ ਤੋਂ ਰਜਿਸਟ੍ਰੇਸ਼ਨ ਹੋਈ ਸ਼ੁਰੂ। ਤਰਨਤਾਰਨ ਅਤੇ ਬਰਨਾਲਾ 'ਚ ਕੈਂਪ ਲਗਾ ਕੇ ਬਣਾਏ ਜਾ ਰਹੇ ਨੇ ਕਾਰਡ। ਡਾਕਟਰ ਬਲਬੀਰ ਸਿੰਘ ਨੇ ਕਿਹਾ, ਬਾਕੀ ਜ਼ਿਲ੍ਹਿਆਂ 'ਚ ਵੀ ਛੇਤੀ ਸ਼ੁਰੂ ਹੋਵੇਗੀ ਰਜਿਸਟ੍ਰੇਸ਼ਨ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਹੜ੍ਹਾਂ ਨਾਲ ਹੋਈ ਤਬਾਹੀ ਬਾਰੇ ਦਿੱਤੀ ਜਾਣਕਾਰੀ। ਕਿਹਾ, ਪੰਜਾਬ ਦੇ 2300 ਪਿੰਡ ਹੋਏ ਹੜ੍ਹਾਂ ਨਾਲ ਪ੍ਰਭਾਵਿਤ ਅਤੇ 56 ਲੋਕਾਂ ਦੀ ਹੋਈ ਮੌਤ। ਉਹਨਾਂ ਲੋਕਾਂ ਨੂੰ ਮਦਦ ਲਈ ਅੱਗੇ ਆਉਣ ਦੀ ਕੀਤੀ ਅਪੀਲ। ਸ਼ਵੇਤ ਮਲਿਕ ਨੇ ਹੜ੍ਹਾਂ ਕਾਰਨ ਹੋਈ ਤਬਾਹੀ ਲਈ ਮਾਨ ਸਰਕਾਰ ਨੂੰ ਦੱਸਿਆ ਜ਼ਿੰਮੇਵਾਰ। ਕਿਹਾ, ਸਰਕਾਰ ਨੇ ਸਮਾਂ ਰਹਿੰਦਿਆਂ ਨਹਿਰਾਂ ਦੀ ਸਫਾਈ ਨਹੀਂ ਕਰਵਾਈ। ਸਰਕਾਰ ਨੇ ਪੰਜਾਬ 'ਚ ਫਸਲ ਬੀਮਾ ਯੋਜਨਾ ਵੀ ਨਹੀਂ ਕੀਤੀ ਲਾਗੂ। ਭਾਜਪਾ ਆਗੂ ਵਿਜੇ ਸਾਂਪਲਾ ਨੇ ਦਿੱਤੀ ਜੀਐਸਟੀ ਸੁਧਾਰਾਂ ਬਾਰੇ ਜਾਣਕਾਰੀ। ਸਾਂਪਲਾ ਨੇ ਕਿਹਾ ਕਿ ਤਿਉਹਾਰਾਂ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਮੋਦੀ ਨੇ ਖੁਸ਼ੀਆਂ ਨਾਲ ਕੀਤੀ। ਜੀਐਸਟੀ ਘੱਟ ਹੋਣ ਨਾਲ ਸਮਾਜ ਦਾ ਹਰ ਵਰਗ ਹੋਇਆ ਖੁਸ਼। ਕਿਸਾਨ ਜਥੇਬੰਦੀਆਂ 'ਚ ਪਿਆ ਵੱਡਾ ਪਾੜ। Joginder Singh Ugrahan ਤੇ Jagjit Singh Dallewal ਹੋਏ ਆਹਮੋ ਸਾਹਮਣੇ। ਉਗਰਾਹਾਂ ਤੇ ਡੱਲੇਵਾਲ ਨੇ ਇੱਕ ਦੂਜੇ ਤੇ ਕੇਂਦਰ ਸਰਕਾਰ ਦੇ ਸਮਰਥਕ ਹੋਣ ਦਾ ਲਗਾਇਆ ਇਲਜ਼ਾਮ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.